ਇਹ ਜੀ ਵੇਖੋ, ਲੋਕਤੰਤਰ ਦੇ ਨਾਂ ਤੇ ਕਿੱਡਾ ਧੱਕਾ ਹੋ ਰਿਹਾ। ਕੋ ਪਰਿਵਾਰ ਕਿਹੜੀ ਕਿਹੜੀ ਦੂਰਾਂ ਤੋਂ ਚੱਲ ਕੇ ਆਏ ਆ ਤੇ ਇਹ ਕੁਝ ਬੰਦੇ ਜਿਹੜੇ ਹਰਪਾਲ ਸਿੰਘ ਵਰਗੇ ਜਿਹੜੇ ਆ ਨਾ, ਉਹ ਧੱਕੇ ਨਾ ਬਸ ਲੋਕਾਂ ਨੂੰ ਉਹਨਾਂ ਤੱਕ ਦਰਸ਼ਨ ਕਰਨ ਵੀ ਨਹੀਂ ਦੇ ਰਹੇ। ਇਹ ਪਤਾ ਨਹੀਂ, ਮੇਰੇ ਖਿਆਲ ਕਿ
ਹਰਪਾਲ ਸਿੰਘ ਕਹਿੰਦੇ ਕਿ ਤੁਹਾਡੇ ਬੇਟੇ ਨੇ ਪੂਰੇ ਪੰਜਾਬ 'ਚ ਅੱਗ ਲਾਈ ਹੋਈ ਆ, ਕਹਿੰਦੇ ਕਿ ਆਹ ਕੁਝ ਹੋਣਾ ਨਹੀਂ ਸੀ ਜੀ ਅੰਮ੍ਰਿਤਪਾਲ।
ਨਹੀਂ, ਉਦੋਂ ਉਹ ਅੰਮ੍ਰਿਤਪਾਲ ਤੇ 2.5 ਸਾਲ ਤੋਂ ਅੰਦਰ ਹੈ। ਹੁਣ ਅੱਗ ਤੇ ਹੁਣ ਵੀ ਲੱਗੀ, ਹੁਣ ਦਿਨ ਦਿਹਾੜੇ ਹੁਣ ਕਤਲ ਹੋ ਰਹੇ, ਸਾਰਾ ਕੁਝ। ਹੁਣ ਹਰਪ੍ਰੀਤ ਉਹ ਇਹ ਕਿਉਂ ਨਹੀਂ ਕੰਟਰੋਲ ਕਰਦੇ?
ਕੀ ਲੱਗਦਾ ਤੁਹਾਨੂੰ, ਅੱਜ ਰੋਕਿਆ ਕਿਉਂ ਜਾ ਰਿਹਾ? ਪਰਿਵਾਰਾਂ ਨੂੰ ਕਿਸੇ ਨੂੰ ਮਿਲਣ ਦਿੱਤਾ ਗਿਆ ਤੁਹਾਨੂੰ?
ਬਸ ਉਹ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ।
ਸਿੰਘ ਬਾਜੋਕੇ ਵੀ ਕਹਿ ਰਹੇ ਕਿ ਮੇਰੇ ਕੋਲ ਲੜਾਈ ਝਗੜਾ ਕੀਤਾ, ਪੁਲਿਸ ਨੇ ਮਾਰਕੁੱਟ ਕੀਤੀ, ਤਾਂ ਮੇਰੇ ਕੋਲ ਸਾਈਨ ਕਰਵਾਇਆ
ਤੇ ਧੱਕੇ ਨਾ ਖਾਲੀ ਕਾਗਜ਼ਾਂ ਤੇ ਸਾਈਨ ਕਰਾਏ ਆ ਤੇ ਉਲਟਾ ਸਿੱਧਾ ਕਿਰਦਾਰ ਕੁਸ਼ੀ ਕਰ ਰਹੇ ਆ ਜਿਹੜੀ।
ਅੱਜ ਪ੍ਰਸ਼ਾਸਨ ਦਾ ਵਤੀਰਾ ਕਿੱਦਾਂ ਦਾ ਸੀ?
ਪੜਤਾ ਬਹੁਤ ਬਹੁਤ ਮੰਦਭਾਗਾ, ਬਹੁਤ ਹੀ ਨਿਖੇਧੀਜਨਕ ਸੀਗਾ ਕਿ
ਪਰੇਸ਼ਾਨ ਨੇ ਪੁਲਿਸ ਵਾਲੇ, ਡਰੇ ਹੋਏ ਨੇ, ਕੀ ਕਾਰਨ ਲੱਗਦਾ ਇਸ ਬਾਰੇ?
ਪਤਾ ਨਹੀਂ, ਮੇਰੇ ਖਿਆਲ ਕਿਉਂ ਇਹ ਇਦਾਂ ਦਾ ਮਾਹੌਲ ਬਣਾ ਰਹੇ ਆ ਕਿ ਇੱਥੇ ਸਾਰੀ ਫੋਰਸ ਇੱਥੇ ਲਾਈ ਆ, ਜਦੋਂ ਕਿ ਪੰਜਾਬ 'ਚ ਹੋਰ ਇੰਨਾ ਇੰਨਾ ਕੁਝ ਹੋ ਰਿਹਾ, ਉੱਥੇ ਤੇ ਕੋਈ ਸਮਝ ਨਹੀਂ ਆ ਰਹੀ ਇਹਨਾਂ ਨੂੰ।